ਵਿਜੇ ਨਗਰ ਦੇ ਵਿੱਚ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਸੋ ਦੱਸੀਏ ਕਿ ਇੱਕ ਜੋ ਗੱਡੀ ਹੈ ਸਿੱਧੀ ਦੁਕਾਨ ਦੇ ਵਿੱਚ ਜਾ ਵੱਜੀ, ਪਰ ਇਹ ਇਹ ਗਨੀਮਤ ਰਹੀ ਕਿ ਦੁਕਾਨ ਦਾ ਜੋ ਸ਼ਟਰ ਹੈ ਉਹ ਲੱਗਿਆ ਹੋਇਆ ਸੀ, ਜਿਸ ਦੇ ਨਾਲ ਮੌਕੇ ਤੇ ਬਚਾਅ ਹੋ ਗਿਆ, ਜਾਨੀ ਨੁਕਸਾਨ ਤੋਂ ਵੀ ਬਚਾ ਰਿਹਾ। ਸੋ ਦੱਸੀਏ ਕਿ ਇਹ ਤਸਵੀਰਾਂ ਨੇ ਜੋ ਲੁਧਿਆਣਾ ਦੇ ਵਿਜੇ ਨਗਰ ਦੀਆਂ ਨੇ, ਜਿਸ ਦੇ ਵਿੱਚ ਗੱਡੀ 'ਚ ਦੋ ਵਿਅਕਤੀ ਬੈਠੇ ਸੀ, ਗੱਡੀ ਚਲਾ ਰਹੇ ਸੀ ਤੇ ਅਚਾਨਕ ਹੀ ਉਹਨਾਂ ਦੀ ਗੱਡੀ ਹੈ ਜੋ ਬੈਲੈਂਸ ਤੋਂ ਬਾਹਰ ਹੋ ਗਈ ਅਤੇ ਉਹਨਾਂ ਦੀ ਗੱਡੀ ਸਿੱਧਾ ਦੁਕਾਨ ਦੇ ਸ਼ਟਰ ਵਿੱਚ ਜਾ ਵੱਜੀ।
ਹਾਂਜੀ, ਕੀ ਹੋਇਆ ਸੀਗਾ ਜੀ?
ਭਾਈ ਉੱਥੇ ਬੈਠੇ ਸੀਗੇ, ਇਹਨੇ ਇੱਕਦਮ ਨਾ ਮਤਲਬ ਰੇਸ ਦੇ ਦਿੱਤੀ ਬ੍ਰੇਕ ਦੀ ਜਗ੍ਹਾ ਇੱਕ ਪਲੇਟ ਦਬਤਾ ਇਹਨਾਂ ਦੁਕਾਨ ਦੇ ਵਿੱਚ ਮਾਰੀ ਹੈ।
ਅੱਛਾ, ਕੀ ਮਤਲਬ ਕਿ ਇਹਦੇ ਵੱਲੋਂ ਕੋਈ ਨਸ਼ਾ ਪੱਤਾ ਕੀਤਾ ਗਿਆ ਜਾਂ ਕੀ?
ਨਸ਼ਾ ਪਤਾ
ਕੀ ਨਾਮ ਹੈ ਜੀ?
ਥੱਲੇ ਲਵਾਓ ਯਾਰ, ਵੀਡੀਓ ਬਣਵਾਓ।
ਕੀ ਨਾਮ ਹੈ ਤੇਰਾ?
ਛੋਟੇ ਵੀਰ, ਪਹਿਲਾਂ ਗੱਲ ਤਾਂ ਕਸੂਰ।
अच्छा, तुम्हें गाड़ी चलानी आती नहीं क्या?
ਭਾਜੀ, ਅਸੀਂ ਤਾਂ ਹੈ ਨਾ ਆ ਦੁਕਾਨ ਦੇ ਬਾਹਰ ਖੜੀ ਸੀ, ਮੈਂ ਕਿਹਾ ਜੇ ਕੋਈ ਆ- ਦੁਕਾਨ ਖੋਲ੍ਹਣਗੇ ਨਾ, ਅੱਗੇ ਪਿੱਛੇ ਕਰ ਦਿਓ, ਗੱਡੀ ਕਰਵਾ ਦਿਓ ਕਿਸੇ ਕੋਲ।
क्या ਨਸ਼ਾ ਪਤਾ किया हुआ तुमने ਕੋਈ? ये गाड़ी कैसे ऊपर हो ਗਿਆ ਜੀ?
ਯਾਰ, ਕਰਵਾ ਦਿਓ ਮਾਲਕੀ।
ਤੇ ਗੱਡੀ ਤੁਹਾਡੀ ਹੈ ਜੀ?
ਮੇਰੀ ਹੈ ਗੱਡੀ ਭਾਜੀ ਯਾਰ।
ਅੱਛਾ, ਤੁਸੀਂ ਅਨਟ੍ਰੇਨਡ ਬੰਦੇ ਨੂੰ ਗੱਡੀ ਫੜਾਤੀ ਜੀ?
ਫੜਾਈ ਨਹੀਂ ਹੈਗੀ ਭਾਜੀ ਮੈਂ।
ਹਾਂਜੀ।
ਗੱਡੀ ਫੜਾ ਕੇ ਮੈਂ ਤਾਂ ਮੁੰਡੇ ਨੂੰ ਦਵਾਈ ਦਵਾਣ ਗਿਆ, ਉਹਦੀ ਬੱਖੀ 'ਚ ਦਰਦ ਹੁੰਦੀ ਪਈ ਆ, ਮੋਟਰਸਾਈਕਲ ਲੈ ਕੇ ਗਿਆ ਮੁੰਡੇ ਦਾ।
ਅੱਛਾ, ਦੁਕਾਨ ਦਾ ਸ਼ਟ-
ਉਹਨੇ- ਇਹਨੇ ਉੱਤੇ ਚੜਾਤੀ ਸਾਲੇ ਨੇ।